ਸਤਿਕਾਰਯੋਗ ਪ੍ਰਧਾਨ ਜੀ, ਸਾਡੇ ਅਤੀ ਪਿਆਰੇ ਸੱਜਣ ਵੈਦ ਜਨਕ ਰਾਜ ਜੀ, ਸਤਿਕਾਰਯੋਗ ਬਾਬਾ ਰਾਮ ਸਿੰਘ ਜੀ ਤੇ ਸਮੂਹ ਵੈਦ ਮੰਡਲ ਦੇ ਪ੍ਰੇਮੀ, ਸਮੂਹ ਵੈਦ ਸੱਜਣ, ਫਤਿਹ ਸਾਂਝੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਗ ਦਾਰੂ ਦੋਵੈ ਬੁਝੈ ਤੇ ਵੈਦ ਸੁਜਾਨ। ਫਿਰ ਬੇਨਤੀ ਸੁਣਨੀ, ਪਾਤਸ਼ਾਹ ਕਹਿੰਦੇ ਰੋਗ ਦਾਰੂ ਦੋਵੈ ਬੁਝੈ। ਆਹਾ, ਰੋਗ ਦਾ ਪਤਾ ਹੋਵੇ, ਦਵਾ ਦਾ ਪਤਾ ਹੋਵੇ, ਬੁਝੈ ਤਾਂ ਵੈਦ ਸੁਜਾਨ। ਉਸਨੂੰ ਸਿਆਣਾ ਵੈਦ ਕਹਿੰਦੇ ਨੇ। ਤਰਜਨ ਸਿੰਘ ਜੀ ਨਿਰਮਲੇ, ਸਾਡੇ ਨਗਰ 'ਚ ਇੱਕ ਡਾਕਟਰ ਰਘੂ ਹੁੰਦੇ ਸੀ, ਆਰਥੋ ਦੇ ਸਰਜਨ ਪੀਜੀਆਈ 'ਚ। ਉਹਨਾਂ ਨੂੰ ਸਾਰੇ ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਵੀ ਤੁਹਾਨੂੰ ਟੀਬੀ ਹੋ ਗਈ। ਜਵਾਬ ਦੇ ਦਿੱਤਾ ਪੀਜੀਆਈ ਨੇ ਵੀ। ਸਾਡੇ ਕੋਲ ਆ ਗਏ, ਕਹਿਣ ਲੱਗੇ, ਮੇਰੇ ਮਿੱਤਰ ਸਨ ਉਹਦੇ ਫਾਦਰ, ਕਹਿਣ ਲੱਗੇ ਇੱਕੋ ਇੱਕ ਬੱਚਾ ਹੈ, ਜੇ ਕੁਝ ਹੋ ਗਿਆ ਫਿਰ ਕੀ ਕਰਾਂਗੇ? ਇਸਕੇ ਮਹਾਂਪੁਰਸ਼ਾਂ ਕੋਲ ਲੈ ਚੱਲ। ਮਹਾਂਪੁਰਸ਼ਾਂ ਨੇ ਇਸ ਤਰ੍ਹਾਂ ਹੀ ਨਬਜ਼ ਫੜੀ, ਖਾ ਲਈਆਂ। ਉਹ ਜਿਹੜੀ ਬਲਗਮ ਸੀ ਉਹ ਫੇਫੜਿਆਂ ਨਾਲ ਜੁੜ ਗਈ ਤੇ ਇਹਨੂੰ ਸਾਹ ਨਹੀਂ ਆਇਆ। ਸਾਨੂੰ ਕਹਿਣ ਲੱਗੇ ਆ ਤਿੰਨ ਜਿਹੜੇ, ਇੱਕ ਹੁਣ ਪੀ ਲੈਣ, ਇੱਕ ਸ਼ਾਮ ਨੂੰ, ਇੱਕ ਸਵੇਰੇ, ਫਿਰ ਲੋੜ ਨਹੀਂ ਰਹਿਣੀ। ਮੇਰੀ ਬੇਨਤੀ ਹੈ, ਹੁਸ਼ਿਆਰਪੁਰ ਵਾਲੇ ਵੈਦ ਜਸਵੀਰ ਸਿੰਘ ਜੀ ਉਹ ਕਹਿ ਰਹੇ ਸੀ ਜੇ ਬੇਸਿਕ ਨੌਲੇਜ ਨਹੀਂ ਮਰਵਾ ਦਿਆਂਗੇ, ਆ ਜਿਵੇਂ ਸੰਖੀਏ ਦੀ ਗੱਲ ਕਰਦੇ ਸੀ, ਨੀਲੇ ਥੋਥੇ ਦੀ ਗੱਲ ਕਰਦੇ ਨੇ, ਬੰਦੇ ਮਾਰ ਦੇਣਗੇ, ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਇਹ ਜ਼ਹਿਰ ਆ। ਤੇ ਲਿਖਣ ਵਾਲੇ ਇੰਨੇ ਕਾਹਲੇ ਆ। ਇਸ ਕਰਕੇ ਹੀ ਜਿਹੜਾ ਡਾਊਨਫਾਲ ਹੋਇਆ ਆਯੁਰਵੈਦਿਕ ਦਾ, ਉਹਦਾ ਕਾਰਨ ਹੀ ਇੱਕੋ ਹੀ ਆ ਕਿ ਲੋਭੀ ਤੇ ਲਾਲਚੀ ਬੰਦੇ ਦਾ ਰੱਬ ਕੋਈ ਨਹੀਂ ਹੁੰਦਾ।
ਅੱਧਾ ਪੰਜਾਬ ਰੁੜ ਗਿਆ, ਤੁਹਾਡੇ ਚੋਂ ਦੱਸੋਗੇ ਕਿੰਨਿਆਂ ਕੁ ਨੇ ਉੱਥੇ ਸੇਵਾ ਕੀਤੀ ਜਾ ਕੇ? ਦੱਸੋਗੇ? ਖਿਆਲ ਰੱਖਣਾ। ਬਾਬਾ ਜੀ, ਬਾਬਾ ਅਮਰੀਕ ਸਿੰਘ ਜੀ ਕਹਿ ਰਹੇ ਸੀ, ਗੁਰ ਕੇ ਹਰ ਗੁਰ ਕੇ ਚਰਨ ਕਮਲ ਹਰ ਧਿਆਵੋ, ਕਿਉਂਕਿ ਸ਼ਬਦ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸੁਰਤ ਸਿੱਖ ਹੈ, ਉਹਦੇ ਵਿੱਚ ਦੀ ਲੰਘਣਾ ਪੈਣਾ। ਗੁਰੂ ਦਵਾਰ ਹੈ, ਦੀਵਾਰ ਨਹੀਂ। ਦਵਾਰ ਦੇ ਵਿੱਚ ਦੀ ਜਾਣਾ।
ਸਿੰਘ ਆਏ ਨੇ, ਉਹ ਵੀ ਸਰੋਪੇ ਦੀ ਬਖਸ਼ਿਸ਼ ਲੈ ਲੈਣ। ਸਾਡੇ ਪ੍ਰਧਾਨ ਜੀ ਸਰੋਪਾ ਬਖਸ਼ਿਸ਼ ਕਰ ਰਹੇ ਨੇ। ਉਹਨਾਂ ਦੋਨਾਂ ਨੂੰ ਬੇਨਤੀ ਹੈ ਕਿ ਆ ਕਰਕੇ ਸਟੇਜ ਤੇ ਜਾਂ ਥੱਲੇ ਇੱਥੇ ਆ ਕਰਕੇ ਉਹ ਸਰੋਪੇ ਦੀ ਬਖਸ਼ਿਸ਼ ਲੈ ਲੈਣ। ਸੰਤ ਬਾਬਾ ਗੁਰਦਿਆਲ ਸਿੰਘ ਜੀ, ਉਹਨਾਂ ਦੇ ਬਾਰੇ ਬਚਨ ਗੁਰਬਾਣੀ ਵਿੱਚ ਮਹਾਰਾਜ ਨੇ ਕਹੇ ਨੇ, ਆਪਸ ਕੋ ਜੋ ਜਾਣੇ ਨੀਚਾ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਉਹ ਬੜੇ ਵਿਦਵਾਨ ਨੇ, ਬੜੀ ਜਗ੍ਹਾ ਜਾ ਕਰਕੇ ਅੱਛੇ ਅੱਛੇ ਦੀਵਾਨਾਂ ਦੇ ਵਿੱਚ ਉਹਨਾਂ ਦੇ ਬਚਨ ਚੱਲਦੇ ਨੇ। ਖੁਦ ਪੂਰਨ ਸੁਖ ਦਾਤਾ ਨਾਨਕ ਹਰ ਹਰ ਏਕ। ਸੰਤ ਲੈ ਕਰਕੇ ਉਹਨਾਂ ਦੇ ਕੋਲ ਬੈਠ ਕਰਕੇ ਸੰਗਤ ਕਰਕੇ ਜੋ ਵੈਦ ਹੈ ਨਾ, ਉਹ ਪਰਮੇਸ਼ਰ ਦਾ ਸਰੂਪ ਹੋ ਜਾਂਦਾ ਹੈ। ਬਾਈ, ਪਿਛਲੇ ਜ਼ਮਾਨੇ ਵਿੱਚ ਕਹਿੰਦੇ ਹੁੰਦੇ ਕਿ ਡਾਕਟਰ ਰੱਬ ਦਾ ਰੂਪ ਹੈ, ਡਾਕਟਰ ਰੱਬ ਦਾ ਰੂਪ ਹੈ। ਡਾਕਟਰ ਦੇ ਹੱਥ ਦੇ ਵਿੱਚ ਜ਼ਿੰਦਗੀ ਹੈ, ਜੀਵਨ ਹੈ। ਸਾਡੇ ਵੈਦ ਕਮਲਜੀਤ ਸਿੰਘ ਜੀ ਜਗਰਾਵਾਂ ਤੋਂ, ਉਹਨਾਂ ਦਾ ਸਤਿਕਾਰ ਹੋ ਰਿਹਾ ਹੋ ਰਿਹਾ ਹੈ, ਉਹਨਾਂ ਦਾ ਧੰਨਵਾਦ ਹੈ। ਬੋਲੇ ਸੋ ਨਿਹਾਲ। ਵੈਦ ਤਰਸੇਮ ਸੰਦਰ ਜੀ ਹੁਸ਼ਿਆਰਪੁਰ ਤੋਂ ਪ੍ਰਧਾਨ ਜੀ, ਉਹਨਾਂ ਦਾ ਵੀ ਸਤਿਕਾਰ ਹੋ ਰਿਹਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਹੈ ਤਰਸੇਮ ਸੰਦਰ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੰਡਤ ਜੀ ਨੇ ਉਹ ਬਾਬਾ ਜੀ ਦਾ ਜੋ ਗ੍ਰੰਥ ਲਿਖਿਆ, ਉਹਨਾਂ ਆਖਿਆ ਜੀ ਇਹ, ਉਹਨਾਂ ਨੇ ਪੁੱਛਿਆ ਉਹਨਾਂ ਨੂੰ ਸਾਕਸ਼ਾਤ ਸਾਹਮਣੇ ਬੈਠਿਆਂ, ਇਹ ਜੋ ਆਪਾਂ ਲੰਗਰ ਛਕਾਉਂਦੇ ਆ, ਫਿਰ ਕਿਸ ਤਰ੍ਹਾਂ ਉਹਨਾਂ ਨੂੰ ਪਹੁੰਚ ਜਾਂਦਾ ਦੇ ਉੱਪਰ? ਆਪਾਂ ਲੰਗਰ ਇੱਥੇ ਛਕਾਉਂਦੇ ਆ, ਕਿਸ ਤਰ੍ਹਾਂ ਪਹੁੰਚ ਜਾਂਦਾ ਹੈ? ਉਹ ਕਹਿੰਦੇ ਬਈ ਗੁਰਮੁਖਾ ਪਿਆਰਿਆ ਬੈਠ, ਉਹਨਾਂ ਦੇ ਸੇਵਾਦਾਰ ਸੂਖਸ਼ਮ ਰੂਪ ਦੇ ਵਿੱਚ ਇੱਥੇ ਆ ਜਾਂਦੇ ਨੇ। ਜਦੋਂ ਆਪਣੀ ਦ੍ਰਿਸ਼ਟੀ ਉਸ ਲੰਗਰ ਦੇ ਉੱਪਰ ਪਾ ਲੈਂਦੇ ਨੇ, ਜਦੋਂ ਭੋਗ ਲੱਗਦਾ ਹੈ, ਉਹ ਜਾ ਕੇ ਉਹਨਾਂ ਨੂੰ ਉੱਥੇ ਜਾ ਕੇ ਅਰਪਣ ਕਰ ਦਿੰਦੇ ਨੇ। ਉਹ ਦ੍ਰਿਸ਼ਟੀ ਉੱਥੇ ਜਾ ਕੇ ਆਪਣੀ, ਕਿਉਂਕਿ ਉਹਨਾਂ ਦੇ ਨਾਲ ਇੱਕ ਮਿੱਕ ਨੇ, ਉਹਨਾਂ ਦੇ ਚਰਨਾਂ ਵਿੱਚ ਬੈਠਦੇ ਨੇ। ਜੋ ਉਹਨਾਂ ਨੂੰ ਮਿਲਦਾ ਸੰਸਾਰ ਤੋਂ, ਜਾ ਕੇ ਆਪਣੇ ਮਹਾਂਪੁਰਖਾਂ ਨੂੰ ਦੱਸ ਦਿੰਦੇ ਨੇ। ਬਾਬਾ ਵੀਰ ਸਿੰਘ ਜੀ ਨਰੰਗਾਬਾਦੀ ਐਸੇ ਮਹਾਂਪੁਰਖ ਬ੍ਰਹਮ ਗਿਆਨੀ ਹੋਏ ਨੇ। ਫਕੀਰ ਚੰਦ ਜੀ, ਉਹਨਾਂ ਦੇ ਬਚਨ ਸਰਵਣ ਕਰੋ ਜੀ ਪ੍ਰਧਾਨ।
ਰਿਸਪੈਕਟਡ ਇਸ ਵੈਦ ਮੰਡਲ ਦੇ ਪ੍ਰਧਾਨ ਗੁਰਮੀਤ ਸਿੰਘ ਜੀ ਪਹਿਲਵਾਨ, ਜਨਰਲ ਸੈਕਟਰੀ ਅਮਰੀਕ ਸਿੰਘ ਜੀ, ਮਹੰਤ ਅਮਰੀਕ ਸਿੰਘ ਜੀ ਔਰ ਬਾਕੀ ਜਿੰਨੀ ਵੀ ਹੁੰਦੀ ਬਾਡੀ ਹੈ, ਮੈਂ ਦਾ ਨਾਂ ਨਹੀਂ ਜਾਣਦਾ, ਮੈਂ ਉਹਨਾਂ ਦਾ ਮਾਫੀ ਚਾਹੁੰਦਾ।
ਨਹੀਂ, ਜਨਰਲ ਸੈਕਟਰੀ ਜਨਰਲ ਸੈਕਟਰੀ ਰਣਜੀਤ ਸਿੰਘ ਬਾਵਾ।
ਹਾਂਜੀ, ਮੈਂ ਉਹਦਾ ਮਾਫੀ ਚਾਹੁੰਦਾ ਕਿ ਮੈਂ ਸਾਰਿਆਂ ਦਾ ਨਾਂ ਨਹੀਂ ਜਾਣਦਾ। ਤੇ ਬਾਕੀ ਜਿੰਨੇ ਵੀ ਦੂਰ ਦਰਾਜ਼ ਤੋਂ ਮੇਰੇ ਵੈਦ ਵੀਰ ਆਏ ਨੇ, ਅੱਜ ਸਾਰਿਆਂ ਨੂੰ ਆਪਣੇ ਵੱਲੋਂ, ਵੈਦ ਮੰਡਲ ਪਠਾਨਕੋਟ ਵੱਲੋਂ ਤੇ ਵੈਦ ਮੰਡਲ ਅਕਾਲੀ ਪੰਜਾਬੀ ਵੈਦ ਮੰਡਲ ਅੰਮ੍ਰਿਤਸਰ ਵੱਲੋਂ ਖਾਲਸਾ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਮੇਰੇ ਵੀਰੋ, ਮੈਂ ਜਿੱਥੇ ਵੀ ਜਾਂਦਾ, ਹਰ ਵੈਦ ਮੰਡਲ ਦੇ ਲੋਕੀ ਇਹੋ ਕਹਿੰਦੇ ਨੇ ਕਿ ਨੁਸਖੇ ਨੋਟ ਕਰੋ। ਜਿਹੜਾ ਬੰਦਾ ਨੁਸਖਾ ਦਿੰਦਾ, ਉਹਨੇ ਕਦੀ ਅਗਲੀ ਵਾਰੀ ਨਹੀਂ ਪੁੱਛਿਆ ਵੀ ਜਿਹਨੂੰ ਮੈਂ ਨੁਸਖਾ ਦਿੱਤਾ ਸੀ ਦਸ ਮਿੰਟ ਤੋਂ ਯੂਜ਼ ਕੀਤਾ ਜਾਂ ਨਹੀਂ। ਇਹ ਜਿੰਨਾ ਵੀ ਹੈ ਨਾ, ਇਹ ਟੋਟਲੀ ਫਰਾਡ ਹੈ। ਇੱਕ ਬੰਦਾ ਉਹ ਸਾਈਕਲ ਚਲਾਉਣਾ ਨਹੀਂ ਜਾਣਦਾ, ਉਹਨੂੰ ਤੁਸੀਂ ਆਖੋ ਕਿ ਦੋਵਾਂ ਹੱਥਾਂ ਨਾਲ ਹੈਂਡਲ ਫੜੋ ਤੇ ਸਿੱਧਾ ਦੇਖੋ ਤੇ ਉਹ ਪੈਡਲ ਮਾਰੋ। ਜੇ ਉਹਨੇ ਪਹਿਲਾਂ ਸਾਈਕਲ ਨਹੀਂ ਚਲਾਇਆ, ਉਹ ਕਦੇ ਵੀ ਕਾਮਯਾਬ ਨਹੀਂ ਹੁੰਦਾ, ਭਾਈ ਜਿੰਨਾ ਮਰਜ਼ੀ ਤੁਸੀਂ ਹੋ। ਤੇ ਇਹੋ ਐਗਜ਼ਾਮਪਲ ਇਹ ਨੁਕਸੇ ਨਹੀਂ ਹੈ। ਮੇਰੇ ਵੈਦ ਵੀਰੋ, ਜਿੰਨੇ ਚਿਰ ਨੁਕਸੇ ਵਾਲੀ ਜਿਹੜੀ ਇਹ ਚੀਜ਼ ਤੁਹਾਨੂੰ ਦੱਸ ਦੇਣਾ, ਜੇ ਉਹ ਨਹੀਂ ਤੁਸੀਂ ਦਿਖੀ ਦੀ ਤੇ ਤੁਸੀਂ ਸੋਚੋ ਕਿ ਕਦੇ ਵੀ ਤੁਸੀਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਗੇ। ਮੈਂ ਗਲਤ ਆਖਿਆ ਨਾ ਜਾਂ ਠੀਕ? ਪਹਿਲਾਂ ਉਸੇ ਚੀਜ਼ ਨੂੰ ਜਾਣੋ, ਫਿਰ ਉਹਨੂੰ ਯੂਜ਼ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਉਹ ਚੀਜ਼ ਹੈ ਜਿਹੜੀ ਕਦੀ ਜ਼ਿੰਦਗੀ 'ਚ ਨਹੀਂ ਭੁੱਲੇਗਾ। ਤੇ ਮੈਂ ਵੀ ਦੋ ਤਿੰਨ ਚੀਜ਼ਾਂ ਤੁਹਾਨੂੰ ਦੱਸਾਂਗਾ, ਨਿੱਕੀਆਂ ਨਿੱਕੀਆਂ ਉੱਠੀ ਹੁੰਦੀਆਂ, ਸਾਰਿਆਂ ਨੂੰ ਪਤਾ, ਰਸੋਈ 'ਚੋਂ ਮਿਲ ਜਾਂਦੀਆਂ। ਜੇ ਰਾਤੀ ਕਿਸੇ ਬੱਚੇ ਨੂੰ ਉਲਟੀ ਜਾਂ ਵੱਡੇ ਨੂੰ ਹੋ ਜੇ ਤੇ ਪਿਆਜ਼ ਤੇ ਸਾਰੇ ਕੋਲ ਹੁੰਦਾ ਆ, ਉਹ ਗੰਢੇ ਜਿਹਨੂੰ ਕਹਿੰਦੇ ਨੇ, ਉਹਦਾ ਪਾਣੀ ਕੱਢ ਕੇ ਇੱਕ ਚਮਚਾ ਦੇ ਦਿਓ, ਤੁਹਾਡੀਆਂ ਉਲਟੀਆਂ ਬੰਦ ਹੋ ਜਾਂਦੀਆਂ। ਜੇ ਕਿਸੇ ਬੰਦੇ ਨੂੰ ਡਾਇਰੀਆ, ਡਿਸੈਂਟਰੀ ਜਾਂ ਲੂਜ਼ ਮੋਸ਼ਨ ਹੈ and you are unable to take any medicine from anyone, ਤੇ ਤੁਹਾਡੇ ਕੋਲ ਜੀਰਾ ਦੇ ਹੁੰਦਾ ਹੀ ਹੈ ਜੋ, ਤੇ ਤੁਹਾਡਾ ਲੂਜ਼ ਮੋਸ਼ਨ ਬੰਦ ਹੋ ਜਾਂਦਾ। ਇਹੋ ਜਿਹੇ ਨੁਕਸੇ ਦੱਸੋਗੇ ਜਿਹੜੇ ਅਸੀਂ ਦਿਖੇ ਦੇ ਨਾ। ਹੁਣ ਇਹ ਜਿੰਨੇ ਵੀ ਵੈਦ ਆ ਨਾ, ਇਹੋ ਹੀ ਉਹ ਚੀਜ਼ਾਂ ਦੱਸ ਦੇਣਾ ਕਿ ਉਹ ਸਾਨੂੰ ਨਾ ਤੇ ਯਾਦ ਰਹਿੰਦੀਆਂ, ਨਾ ਹੀ ਕਦੇ ਉਹਦੇ ਚ ਇੰਟਰਸਟ ਲਿਆ। ਸੱਚ ਦੱਸੀ ਤੁਹਾਨੂੰ, ਅਸੀਂ ਆਰਮੀ ਚੋਂ ਰਿਟਾਇਰ ਹਾਂ। ਇਹ ਜਿਹੜੇ ਵੈਦ ਨੇ, ਉਹ ਇੰਨੇ ਕਾਬਲ ਨੇ ਕਿ ਹਿੰਦੁਸਤਾਨ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦੇ ਰਿਹਾ, ਪਰ ਫੌਰਨ ਵਿੱਚ ਉਹਨਾਂ ਲੋਕਾਂ ਦੀ ਇੱਜ਼ਤ ਹੈ। ਉਹ ਲੋਕੀ ਸੱਦ ਦੇਣਾ ਕਿ ਇੱਧਰ ਆ ਜਾਓ ਸਾਡੇ ਕੋਲ, ਅਸੀਂ ਤੁਹਾਨੂੰ ਸੱਦ ਦਿੰਦੇ। ਔਰ ਦੂਜਾ, ਉਹ ਕਹਿੰਦੇ ਨਾ ਕਿ ਨਾ ਰਹੇਗੀ ਬੰਸਰੀ ਦਾ ਨਾ ਵੱਜੇਗਾ, ਨਾ ਵਜਾਣੇ ਵਾਲਾ ਕੋਈ ਹੋਏਗਾ। ਕਿ ਅੱਜ ਸਾਡੇ ਕੋਲ ਵੈਦ ਬੜੇ ਚੰਗੇ ਨੇ, ਹਰ ਇੱਕ ਚੀਜ਼ ਹੈ। ਜੇ ਤੁਹਾਡੇ ਕੋਲ ਉਹ ਨਹੀਂ ਹੈ ਨਾ, ਲਾਇਸੈਂਸ ਨਹੀਂ ਹੈ, ਤਾਂ ਤੁਸੀਂ ਉਹ ਗੱਡੀ ਨਹੀਂ ਚਲਾ ਸਕਦੇ। ਤੇ ਉਹ ਐਗਜ਼ਾਮਪਲ ਸਾਡੀ ਹੈ, ਅਸੀਂ ਕਾਫੀ ਲਾਇਕ ਹਾਂ, ਕੋਈ ਸ਼ੱਕ ਨਹੀਂ ਹੈ। ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ, ਕਹਿੰਦੇ ਕਿ ਆਪਣੇ ਮੂੰਹ ਤਾਰੀਫ ਨਹੀਂ ਕਰਦਾ। ਜਿਹੜੇ ਬੰਦੇ ਮੇਰੇ ਨਾਲ ਆਉਂਦੇ, ਉਹਨਾਂ ਨੂੰ ਤੂੰ ਪੁੱਛਿਆ ਮੈਂ ਕਿਸ ਆਇਆ, ਮੈਂ ਉਹਨੂੰ ਕਦੇ ਆਪਣੇ ਸਾਹਮਣੇ ਮੂੰਹ ਨਹੀਂ ਖੋਲਣ ਦਿੱਤਾ ਜਿਸ ਵੇਲੇ ਮੈਂ ਉਹਦੇ ਨਾਲ ਡਿਸਕਸ ਕਰਨਾ ਹੈ। ਉਹ ਮੈਂ ਇਸ ਚੀਜ਼ ਨੂੰ ਮੰਨਦਾ ਆ। ਮੈਂ ਉਹਨੂੰ ਕਹਿੰਦਾ ਕਿ ਤੁਸੀਂ ਕੁਆਲੀਫਾਈਡ ਕਿਹਨੂੰ ਚਾਹੁੰਦੇ ਹੋ? ਜਿਹਦੇ ਕੋਲ ਡਿਗਰੀ ਹੈ।
ਡਿਗਰੀ ਤਾਂ ਤੁਸੀਂ ਅੱਜ ਲੱਖ ਜਾਂ ਕਰੋੜ ਰੁਪਈਆ ਦਿਓ ਤੇ ਜਿਹੜੀ ਡਿਗਰੀ ਤੁਹਾਨੂੰ ਚਾਹੀਦੀ ਘਰ ਤੁਹਾਨੂੰ ਆਪਣੇ ਆਪ ਮਿਲ ਜਾਏਗੀ, ਮਗਰ ਐਕਸਪੀਰੀਅੰਸ।
ਅੱਜ ਅੱਧੀ ਰਾਤ ਦੀ ਜ਼ਰੂਰਤ ਪਵੇ ਪੰਜਾਬ ਗਵਰਨਮੈਂਟ ਜਾਣ ਦੀ, ਸੈਂਟਰ ਗਵਰਨਮੈਂਟ ਦੇ ਕੋਲ ਜਾਣ ਦੀ, ਤੇ ਅਸੀਂ ਤਿਆਰ ਰਹਿੰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਧਨਵੰਤਰੀ, ਜੈ ਆਯੁਰਵੇਦ। ਭਗਵਾਨ ਧਨਵੰਤਰੀ ਜੀ ਦੇ ਪ੍ਰਕਾਸ਼ ਉਤਸਵ ਤੇ ਅਸੀਂ ਸਾਰੇ ਇਕੱਠੇ ਹੋਏ ਆ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਉਹਨਾਂ ਦੇ ਪ੍ਰਕਾਸ਼ ਉਤਸਵ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਬੜਾ ਵੱਡਾ ਉਪਰਾਲਾ ਏ ਸ਼੍ਰੋਮਣੀ ਪੰਜਾਬ ਵੈਦ ਮੰਡਲ ਦਾ, ਜਿਹੜੇ ਅੱਜ ਦੇ ਨਹੀਂ, ਇੱਕ ਸਦੀ ਤੋਂ ਲੱਗੇ ਹੋਏ ਨੇ, ਇੱਕ ਸਦੀ ਤੋਂ ਭਗਵਾਨ ਧਨਵੰਤਰੀ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਸਟੇਜ ਤੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜਨਕ ਰਾਜ ਸ਼ਰਮਾ ਜੀ, ਸਾਡੇ ਪ੍ਰਧਾਨ ਸਾਹਿਬ ਪਹਿਲਵਾਨ ਗੁਰਮੀਤ ਸਿੰਘ ਜੀ, ਸਾਡੇ ਡਾਕਟਰ ਵੈਦ ਇੰਦਰਜੀਤ ਸਿੰਘ ਜੀ, ਸੈਕਟਰੀ ਸਾਹਿਬ ਜੀ ਬਾਬਾ ਅਮਰੀਕ ਸਿੰਘ ਜੀ ਤੇ ਤੁਸੀਂ ਸਾਰੇ ਅੱਜ ਬਹੁਤ ਹੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਸਾਡੇ ਕੋਲ ਤੇ ਬੜੀਆਂ ਕੀਮਤੀ ਕੀਮਤੀ ਗੱਲਾਂ ਵੀ ਕੀਤੀਆਂ ਨੇ ਤੇ ਸੁਣੀਆਂ ਵੀ ਨੇ। ਇਹ ਤੇ ਗੁਰੂ ਚੇਲੇ ਦੀ ਖੇਡ ਸੀ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਇਹ ਤੇ ਗੁਰੂ ਚੇਲੇ ਦੀ ਖੇਡ ਸੀ। ਦਸ ਅੱਠ ਦਸ ਸਾਲ ਆਪਣੇ ਗੁਰੂ ਕੋਲ ਰਿਹਾ। ਅਸੀਂ ਹਰ ਚੀਜ਼ ਆਪਣੇ ਗੁਰੂ ਜੀ ਕੋਲ ਦਿਨੇ ਰਾਤ ਲੈ ਕੇ ਦਿਨ ਰਾਤ ਕਿਸ ਤਰ੍ਹਾਂ ਦਵਾਈਆਂ ਬਣਦੀਆਂ ਨੇ, ਕਿਸ ਤਰ੍ਹਾਂ ਕੁਸ਼ਤੇ ਬਣਦੇ ਨੇ, ਕਿਸ ਤਰ੍ਹਾਂ ਮਰੀਜ਼ ਵੇਖਣਾ ਹੈ, ਕਿਸ ਤਰ੍ਹਾਂ ਕਿਸੇ ਨਾਲ ਡੀਲ ਕਰਨੀ ਹੈ, ਕਿੱਥੋਂ ਦਵਾਈਆਂ ਮਿਲਦੀਆਂ ਨੇ, ਕਿਹੜਾ ਹਕੀਮ, ਕਿਹੜਾ ਪੰਸਾਰੀ ਚੰਗਾ ਜਿਹੜਾ ਨਕਲੀ ਦਵਾਈ ਦਿੰਦਾ। ਸਾਡੇ ਕੋਲ ਹੁਣ ਅਜੇ ਚੀਨ ਦੀ ਬਣੀ ਹੋਈ ਵਰਕੀਆ ਆਈ ਆ ਪੰਜ ਹਜ਼ਾਰ ਨੂੰ, ਅਸਲੀ ਵਰਕੀਆ ਤੁਹਾਨੂੰ ਤੀਹ ਚਾਲੀ ਹਜ਼ਾਰ ਨੂੰ ਮਿਲਦੀ ਹੈ। ਉਹਦੀ ਪਛਾਣ ਕਿਸ ਤਰ੍ਹਾਂ ਕਰਨੀ ਆ, ਇਹ ਗੁਰੂ ਕੋਲੋਂ ਮਿਲਦੀ ਆ। ਉਹ ਸਟੇਜਾਂ ਚੋਂ ਮੇਰੇ ਮਿੱਤਰੋ ਨਹੀਂ ਮਿਲਦੀ। ਸਟੇਜਾਂ ਤੋਂ ਕੀ ਮਿਲਦਾ ਏ? ਰਾਮ ਸਿੰਘ ਦੀਆਂ ਗੋਲੀਆਂ ਜੋ ਲక్ష్ਮਣ ਦੇ ਬਾਣ, ਖਾਧਿਆਂ ਦੇਰ ਨਾ ਲੱਗੇ ਨਿਕਲ ਜਾਣਗੇ ਪ੍ਰਾਣ। ਮੇਰੇ ਮਿੱਤਰੋ, ਕਦੀ ਇਸ ਤਰ੍ਹਾਂ ਦੀ ਨਹੀਂ ਕਰਨੀ ਗੱਲ। ਇਹ ਗੁਰੂ ਚੇਲੇ ਦੀ ਖੇਡ ਸੀ। ਆਓ ਇਸ ਪਰੰਪਰਾ ਨੂੰ ਅਸੀਂ ਮੁੜ ਕੇ ਚਾਲੂ ਕਰੀਏ। ਅਸੀਂ ਜੇ ਕੋਈ ਗੱਲ ਸਿੱਖਣੀ ਆ, ਸਾਡੇ ਇਸ ਨੁਸਖਿਆਂ ਦੇ ਰੱਖਿਆ ਏ, ਇਹਨਾਂ ਸੰਤ ਮਹਾਤਮਾ ਨੇ ਸਾਂਭ ਕੇ ਰੱਖਿਆ ਏ, ਇਹਨਾਂ ਡੇਰਿਆਂ ਨੇ ਸਾਂਭ ਕੇ ਰੱਖਿਆ ਏ, ਇਹਨਾਂ ਪੰਜਾਬੀ ਵੈਦ ਮੰਡਲ ਜਿਹੜੇ ਬਣੇ ਨੇ ਇਹਨਾਂ ਨੇ ਸਾਂਭ ਕੇ ਰੱਖਿਆ ਏ। ਇਹ ਅੱਗੇ ਤੋਂ ਅੱਗੇ ਪੀੜ੍ਹੀ ਤੋਂ ਪੀੜ੍ਹੀ ਦਰ ਚੱਲਦੀ ਆ। ਅਸੀਂ ਤੋਂ ਅਸੀਂ ਹੁਣ ਵੀ ਮੈਂ ਤੁਹਾਨੂੰ ਬੇਨਤੀ ਕਰਾਂਗਾ, ਜਿਸ ਤਰ੍ਹਾਂ ਮੈਂ ਆਪਣੇ ਪਰਮ ਵੈਦ ਮਿਸ਼ਰਾ ਸਿੰਘ ਜੀ ਉਹਨਾਂ ਕੋਲੋਂ ਕੰਮ ਸਿੱਖ ਕੇ ਉਹ ਪੰਜਾਹ ਸਾਲ ਕੰਮ ਕੀਤਾ, ਪੰਜਾਹ ਸਾਲ ਮੈਨੂੰ ਹੋ ਗਿਆ, ਮੈਂ ਵੀ ਦੋ ਬੱਚੇ ਅੱਗੇ ਤਿਆਰ ਕੀਤੇ ਨੇ। ਇਸੇ ਤਰ੍ਹਾਂ ਹੀ ਤੁਸੀਂ ਅੱਗੇ ਆਪਣੇ ਸਾਰੀ ਸਾਰੀ ਉਮਰ ਦੇ ਤਜਰਬੇ ਲੈ ਕੇ ਨਾ ਚੱਲ ਜਿਓ। ਆਪਣੇ ਚੇਲਿਆਂ ਨੂੰ, ਆਪਣੇ ਚੰਗਾ ਬੰਦਾ ਜਿਹੜਾ ਚੰਗਾ ਹੀ ਸਿੱਖਣ ਵਾਲਾ ਏ, ਜਿਹੜਾ ਕੰਮ ਕਰਨ ਵਾਲਾ ਏ, ਕਿਉਂਕਿ ਆਯੁਰਵੈਦਿਕ ਤੁਹਾਡੇ ਸਿਰ ਤੇ ਜਿੰਦੀ ਹੈ। ਆਯੁਰਵੈਦਿਕ ਨੂੰ ਕੋਈ ਸਪੋਰਟ ਨਹੀਂ ਸਰਕਾਰ ਦੀ। ਸਰਕਾਰਾਂ ਨੇ ਕੀ ਕੀਤਾ? ਸਾਡੇ ਕੋਲ ਪ੍ਰਧਾਨ ਸਾਹਿਬ ਬੈਠੇ ਨੇ, ਤੁਹਾਨੂੰ ਦੱਸਣਗੇ। ਪੰਜ ਮੁੱਖ ਮੰਤਰੀਆਂ ਦੇ ਨਾਲ ਸਾਡੀ ਮੀਟਿੰਗ ਹੋਈ। ਇੱਕ ਨੂੰ ਸਾਡੇ ਭਾਈ ਸਾਹਿਬ ਦੱਸ ਕੇ ਗਏ ਸਾਹਿਬ ਕਿ ਸਾਰੀ ਹੀ I M A, ਜਿਹੜੀ ਇੰਡੀਅਨ ਮੈਡੀਕਲ ਕਾਉਂਸਲ ਆ, ਭਾਵ ਕਿ ਐਮ ਡੀ ਡਾਕਟਰ ਔਰ ਬੀ ਐਮ ਐਸ ਔਰ ਸਾਰੀ ਹੈਲਥ ਡਿਪਾਰਟਮੈਂਟ ਤੁਹਾਡੇ ਵਿਰੁੱਧ ਹੈ। ਉਹ ਨਹੀਂ ਚਾਹੁੰਦੀ ਕਿ ਤੁਸੀਂ ਜਿੰਦੇ ਰਹੋ, ਉਹ ਨਹੀਂ ਚਾਹੁੰਦੀ ਕਿ ਤੁਸੀਂ ਕੰਮ ਕਰੋ, ਉਹ ਨਹੀਂ ਚਾਹੁੰਦੀ ਸੀ ਭਾਵੇਂ ਤੁਸੀਂ ਸੇਵਾ ਕਰਦੇ ਹੋ। ਤੁਸੀਂ ਕਰੋਨਾ 'ਚ ਸੇਵਾ ਕੀਤੀ, ਤੁਸੀਂ ਹੜ੍ਹਾਂ 'ਚ ਸੇਵਾ ਕੀਤੀ, ਤੁਸੀਂ ਉੱਠ ਕੇ ਰਾਤ ਅੱਧੀ ਰਾਤ ਨਾਲ ਜਾਂਦੇ ਹੋ ਮਰੀਜ਼ ਨੂੰ। ਆ ਹੁਣੇ ਸਾਡੇ ਕੋਲ ਵੈਦ ਸਾਹਿਬ ਸਾਡੇ ਕੋਲ ਆਏ ਸੀ, ਉਹ ਕਹਿਣ ਡੇ ਮੈਂ ਰਾਤ ਨੂੰ ਜਾਂਦਾ ਏ, ਜੇ ਕੋਈ ਕੋਈ ਦਵਾਈ ਲੈਣ ਵਾਸਤੇ ਆਏ, ਮੈਂ ਕਦੀ ਪੈਸੇ ਨਹੀਂ ਮੰਗੇ। ਕਿੰਨਾ ਵੱਡਾ ਸੁੱਖ ਹੈ ਜੇ ਕੋਈ ਜੇ ਸਾਡੀ ਰਾਜਨੀਤਿਕ ਪਾਰਟੀਆਂ ਜੇ ਸਾਨੂੰ ਕੰਮ ਕਰਨ ਦਾ ਹੱਕ ਨਹੀਂ ਦਿੰਦੀਆਂ, ਕਿਉਂਕਿ ਉਦੋਂ ਨੜਿਨਵੇਂ ਦੇ ਵਿੱਚ ਸਾਡੇ ਤੇ ਕੇਸ ਹੋ ਚੁੱਕੇ ਸਨ, ਸਾਨੂੰ ਕੀ ਕਰਨਾ ਚਾਹੀਦਾ? ਉਹ ਤੇ ਸਾਡੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸਾਨੂੰ ਮਾਨਯੋਗ ਅਦਾਲਤ ਕੋਲੋਂ ਇਹ ਇਜਾਜ਼ਤ ਲੈਣੀ ਚਾਹੀਦੀ ਹੈ ਕਿ ਅਸੀਂ ਰਜਿਸਟਰਡ ਹਾਂ, ਸਾਨੂੰ ਕੰਮ ਕਰਨ ਤੋਂ ਕਿਉਂ ਰੋਕਿਆ ਗਿਆ? ਪਰ ਪਿਆਰੀ ਸਾਧ ਸੰਗਤ ਜੀਓ, ਇੱਕ ਮਹੀਨੇ ਦੇ ਵਿੱਚ ਹੀ ਅਸੀਂ ਬਹੁਤ ਵੱਡਾ ਸੁਲੱਖਣ ਸਿੰਘ ਕਾਮਰੇਡ ਵਕੀਲ ਕਰਕੇ ਅਸੀਂ ਕੇਸ ਦਾਇਰ ਕਰ ਦਿੱਤਾ। ਭਗਵਾਨ ਧਨਵੰਤਰੀ ਦੀ ਕਿਰਪਾ ਨਾਲ ਤੁਹਾਡੀ ਸਾਰੇ ਸਾਨੂੰ ਸਿਰਫ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਸਾਨੂੰ ਕੰਮ ਕਰਨ ਦਾ ਅਧਿਕਾਰ ਮਿਲ ਗਿਆ, ਸਟੇ ਮਿਲ ਗਿਆ, ਸਿਰਫ ਓਨਲੀ ਥ੍ਰੀ ਮੰਥ, ਤਿੰਨਾਂ ਮਹੀਨਿਆਂ ਬਾਅਦ ਹੀ ਕਿ ਤੁਸੀਂ ਕੰਮ ਕਰ। ਪੰਜਾਬੀ ਵੈਦ ਮੰਡਲ, ਸ਼੍ਰੋਮਣੀ ਪੰਜਾਬੀ ਵੈਦ ਮੰਡਲ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਫੰਕਸ਼ਨ ਕਰਨੇ, ਕਿਉਂਕਿ ਭਾਈ ਗੁਰਦਾਸ ਜੀ ਦੇ ਬੜੇ ਪਵਿੱਤਰ ਬਚਨ ਨੇ ਕਿ ਕੁਰਬਾਨੀ ਤਿੰਨਾਂ ਗੁਰਸਿੱਖਾਂ ਜੋ ਅੰਮ੍ਰਿਤ ਵੇਲੇ ਉੱਠ ਬਹੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਪੜ੍ਹ ਸੁਣੰਦੇ, ਗੁਰਬਾਣੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਾਉਂਦੇ। ਜਿਹੜੇ ਆਪਣੇ ਵੱਡਿਆਂ ਨੂੰ ਯਾਦ ਕਰਦੇ ਨੇ, ਇਹ ਕਮੇਟੀ, ਇਹ ਪ੍ਰਬੰਧਕ ਜਨ ਆਪਣੇ ਵੱਡਿਆਂ ਨੂੰ ਕਰ ਯਾਦ ਕਰਦੇ। ਇਹਨਾਂ ਨੇ ਗੋਲਡਨ ਜੁਬਲੀ ਵੀ ਮਨਾਈ ਹੋਈ ਆ। ਗੋਲਡਨ ਜੁਬਲੀ ਪੰਜਾਹ ਸਾਲ ਤੋਂ ਹੁੰਦੀ ਆ, ਇੱਕ ਗੋਲਡਨ ਜੁਬਲੀ ਇਹ ਮਨਾ ਚੁੱਕੇ ਨੇ ਔਰ ਦੂਸਰੀ ਗੋਲਡਨ ਜੁਬਲੀ ਜਿਹੜੀ ਆ ਰਹੀ ਆ, ਕਿਉਂਕਿ ਛਿਆਨਵੇਂ ਪ੍ਰੋਗਰਾਮ ਬਣਿਆ ਏ, ਇਹ ਤੁਹਾਡੇ ਸਹਿਯੋਗ ਨਾਲ ਸਾਰੇ ਆਓ ਕਿਰਪਾ ਕਰੋ। ਫਿਰ ਮੈਂ ਇੱਕ ਵਾਰੀ ਬੇਨਤੀ ਕਰਾਂਗਾ ਕਿ ਜਿਹੜੇ ਕੱਚ ਘਰੜ ਨੁਸਖੇ ਨੇ ਉਹ ਨਾ ਦੱਸੋ, ਨਾ ਲਿਖੋ। ਕਿਤਾਬਾਂ ਮਿਲੀਆਂ ਨੇ, ਕਿਤਾਬਾਂ ਲੈ ਕੇ ਪੜ੍ਹ ਕੇ ਫੋਨ ਕਰੋ, ਸੰਤ ਜੀ ਨੂੰ ਪੁੱਛੋ, ਕਿਸੇ ਕੋਲ ਆ ਜਾਓ, ਗੁਰੂ ਧਾਰਨ ਕਰੋ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਗੁਰ।
ਸਮਝ ਨਾ ਆਵੇ। ਬੜੇ ਉੱਚ ਕੋਟੀ ਦੇ ਵਿਦਵਾਨ ਨੇ, ਉਹਨਾਂ ਦੀ ਟੀਮ ਜਿੰਨੀ ਵੀ ਆਈ ਹੈ ਬਟਾਲੇ ਤੋਂ, ਉਹਨਾਂ ਨੂੰ ਸਰੋਪਿਆਂ ਦੀ ਬਖਸ਼ਿਸ਼ ਸਾਡੇ ਪ੍ਰਧਾਨ ਸਾਹਿਬ ਜੀ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਇਸ ਤੋਂ ਅਗਲਾ ਟਾਈਮ ਸਾਡੇ ਪੰਜਾਬ ਪ੍ਰਧਾਨ ਉਹਨਾਂ ਨੂੰ ਦੇਣਾ ਹੈ, ਪਰ ਮੈਂ ਇਹਨਾਂ ਦੇ ਸਰੋਪਿਆਂ ਦੀ ਬਖਸ਼ਿਸ਼ ਹੋ ਜਾਂਦੀ ਤੇ ਇਹਨਾਂ ਨੂੰ ਮੈਂ ਕਹਾਂਗਾ ਬੜੇ ਪਿਆਰ ਨਾਲ ਸਤਿਕਾਰ ਨਾਲ ਸੱਜ ਕੇ ਬਹਿ ਜਾਓ,
ਆ ਜਾਣਾ ਨਹੀਂਗਾ, ਸਭ ਨੇ ਲੰਗਰ ਛਕ ਕੇ ਜਾਣਾ।
ਜਾਣਾ ਨਹੀਂਗਾ। ਸਭ ਨੇ ਲੰਗਰ ਛਕ ਕੇ ਜਾਣਾ ਵੀ ਲੰਗਰ ਬੇਅੰਤ ਬਣਿਆ ਪਿਆ ਹੈ।
ਸਾਡੇ ਮੋਗੇ ਤੋਂ ਵੈਦ ਬਾਲਕਪਾਲ ਜੀ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸਵਾਮੀ ਆਤਮਦਰਸ਼ਨ ਜੀ ਮੋਗੇ ਵਾਲੇ, ਉਹਨਾਂ ਦਾ ਇੱਥੇ ਬੜਾ ਬਾਕਮਾਲ ਬਹੁਤ ਦੋ ਦਿਨ ਰੱਖਦੇ ਨੇ ਅੰਮ੍ਰਿਤਸਰ ਦੇ ਵਿੱਚੋਂ, ਵਿਦਵਾਨ ਨੇ। ਮੈਂ ਉਹਨਾਂ ਨੂੰ ਜਾਣਦਾ ਪਰ ਉਹ ਮੈਨੂੰ ਨਹੀਂ ਜਾਣਦੇ, ਪਤਾ ਨਹੀਂ ਕੀ ਗੱਲ ਹੈ, ਦਰਸ਼ਨ ਨਹੀਂ ਦਿੰਦੇ। ਕਦੇ ਆਉਂਦੇ ਆ, ਉੱਥੋਂ ਹੀ ਆ ਕੇ ਹੋਟਲਾਂ ਦੇ ਵਿੱਚ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ, ਜਿੱਥੇ ਉਹਨਾਂ ਦੀ ਸੰਗਤ ਆਉਂਦੀ ਆ, ਜਿੱਥੇ ਉਹ ਇਲਾਜ ਕਰਦੇ ਨੇ, ਉੱਥੋਂ ਹੀ ਚਲੇ ਜਾਂਦੇ ਨੇ ਵਾਪਸ, ਪਰ ਸਾਨੂੰ ਦਰਸ਼ਨ ਨਹੀਂ ਦਿੰਦੇ। ਪਤਾ ਨਹੀਂ ਕੋਈ ਸਾਡੇ 'ਚ ਕਮੀ ਹੈ ਸ਼ਾਇਦ। ਹਾਂਜੀ, ਬਿਲਕੁਲ ਉਹ ਦੇਣੀ ਬਟਨ
ਮਿਲ ਜਾਂਦੀਆਂ, ਤੁਸੀਂ ਬੈਠੋ, ਮਿਲ ਜਾਂਦੀਆਂ।
ਆ ਤੁਹਾਡੇ ਪਿੱਛੇ ਆ ਗਏ ਨੇ।
ਕੋਈ ਗੱਲ ਨਹੀਂ, ਕੋਈ ਗੱਲ ਲੈ ਲਈ ਹੈ।
ਬਟਾਲੇ ਵਾਲਿਆਂ ਨੂੰ ਸਾਰੇ ਸਰੋਪਿਆਂ ਦੀ ਬਖਸ਼ਿਸ਼ ਤੇ ਇੱਕ ਇੱਕ ਜੋ ਆਪਣੀ ਬੁੱਕ ਲਿਖੀ ਹੈ ਨਾ, ਉਹਨਾਂ ਨੂੰ ਭੇਟ ਕਰ ਰਹੇ ਨੇ ਸਾਡੇ ਪ੍ਰਧਾਨ ਜੀ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਹਰ ਸਾਲ ਆਉਂਦੇ ਨੇ। ਇਹ ਸਾਡੇ ਨਾਲ ਗੁਫ਼ਤਗੂ ਵੀ ਕਰ ਲੈਂਦੇ ਨੇ ਫੋਨ ਦੇ ਉੱਪਰ, ਪਰ ਅਸੀਂ ਤਾਂ ਖੈਰ ਇਸ ਲਾਈਨ ਦੇ ਵਿੱਚ ਵਿਦਿਆਰਥੀ ਹਾਂ, ਪਰ ਇਹ ਵਿਦਵਾਨ ਨੇ ਸਾਰੇ ਜਿੰਨੇ।
ਲੇਕਿਨ ਅਸੀਂ ਕਿਹਾ ਜੀ ਅਸੀਂ ਪ੍ਰੈਕਟਿਸ ਹੀ ਕਰਾਂਗੇ, ਜੇ ਨਹੀਂ ਪ੍ਰੈਕਟਿਸ ਕਰਨੀ ਨਹੀਂ ਤਾਂ ਸਾਨੂੰ ਸਰਕਾਰੀ ਨੌਕਰੀ ਦਿਓ, ਦਿਓ ਕੁਝ। ਤੇ ਜੇ ਨੌਕਰੀ ਨਹੀਂ ਦਿੰਦਾ ਫਿਰ ਸਾਨੂੰ ਕੰਮ ਕਰਨੇ, ਫਿਰ ਛੇੜਿਓ ਨਾ। ਉਹ ਚੀਜ਼ਾਂ ਮੈਂ ਤੁਹਾਨੂੰ ਵੀ ਕਹਿਣ ਲੱਗਾ। ਖਲੋਤੇ ਮੇਰੀਆਂ ਭੈਣਾਂ ਖਲੋਤੀਆਂ, ਤੁਸੀਂ ਖਲੋਤੇ ਜੇ। ਕਿਉਂ ਮੈਂ ਕਿਹਾ ਵੀ ਡਰਨ ਦੀ ਲੋੜ ਨਹੀਂ? ਤੁਹਾਡਾ ਇਕੱਠ ਵੇਖ ਕੇ ਅਗਲਾ ਆਂਦਾ ਵੀ ਨਹੀਂ ਨਹੀਂ ਇਹਨਾਂ ਨੂੰ ਨਾ ਛੇੜਿਓ, ਨਾ ਕਰਿਓ ਯਾਰ, ਇਹ ਬੜੀ ਜਥੇਬੰਦੀ ਭਾਰੀ ਜੀ। ਤੇ ਮੈਂ ਤੁਹਾਨੂੰ ਦੱਸਣ ਲੱਗਾ, ਡਰਾਉਣ ਵਾਲੇ ਵੀ ਬੜੇ ਆਏ ਤੇ ਬਚਾਉਣ ਵਾਲੇ ਵੀ ਆਏ, ਫੜਾਉਣ ਵਾਲੇ ਵੀ ਆਏ ਤੇ ਛਡਾਉਣ ਵਾਲੇ ਵੀ ਆਏ। ਮੈਂ ਉਹਨਾਂ ਦੀ ਗੱਲ ਤੁਹਾਨੂੰ ਇਸ ਤਰ੍ਹਾਂ ਦੱਸਣ ਲੱਗਾ। ਚੜ੍ਹਦੇ ਸੂਰਜ ਢਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁੱਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਕੋਈ ਜੱਗ ਤੇ ਨਹੀਂ ਸੀ ਉਹ ਵੀ ਪੁੱਤਰ ਪਲਦੇ ਵੇਖੇ, ਜਿਨ੍ਹਾਂ ਦਾ ਕੋਈ ਜੱਗ ਤੇ ਨਹੀਂ ਸੀ ਉਹ ਵੀ ਪੁੱਤਰ ਪਲਦੇ ਵੇਖੇ। ਲੋਕੀ ਕਹਿੰਦੇ ਆ ਦਾਲ ਨਹੀਂ ਗਲਦੀ, ਮੈਂ ਤੇ ਪੱਥਰ ਗਲਦੇ ਵੇਖੇ। ਜਿਹੜੇ ਕਹਿੰਦੇ ਚਾਦਰ ਜੱਗ ਤੋਂ, ਜਿਹੜੇ ਆਂਦੇ ਮੈਂ ਬਹੁਤ ਚੁਸਤ ਆ, ਮੈਨੂੰ ਤੇ ਕੋਈ ਹੱਥ ਨਹੀਂ ਲਾ ਸਕਦਾ, ਉਹ ਵੀ ਹੱਥ ਮਲਦੇ ਵੇਖੇ। ਇਹ ਚੀਜ਼ਾਂ ਦਿਮਾਗ ਤੇ ਰੱਖੋ ਵੀਰੋ, ਉਹ ਵਕਤ ਹੀ ਨਾ ਆਵੇ ਸਾਡੇ ਤੇ, ਉਹ ਚੀਜ਼ ਹੀ ਨਾ ਆਵੇ ਸਾਡੇ ਕੋਲ। ਅਸੀਂ ਉਹ ਕੰਮ ਕਰੀਏ ਜਿਹਦੇ ਵਿੱਚ ਮੇਰੀ ਭੈਣ ਦੀ ਵੀ ਇੱਜ਼ਤ ਹੋਵੇ, ਮੇਰੇ ਪਿਓ ਦੀ ਵੀ ਇੱਜ਼ਤ ਹੋਵੇ, ਮੇਰੀ ਵੀ ਇੱਜ਼ਤ ਹੋਵੇ। ਮੈਂ ਸੂਟ ਬੂਟ ਪਾ ਕੇ ਦੁਕਾਨ ਤੇ ਬੈਠਾ, ਮੈਨੂੰ ਆਖੇ ਆਪ ਹੀ ਕੋਲ ਕੀ ਆ ਤੇਰੇ, ਤੇ ਮੈਂ ਆਉਂ ਕਰਦਾ ਫਿਰਦਾ ਲਾਗੇ ਲਾਗੇ ਫਿਰੀ ਜਾਵਾਂ। ਕੀ ਕੀ ਮੇਰੇ ਮੇਰੇ ਕੋਈ ਇੱਜ਼ਤ ਆ ਉਹ? ਕੀ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੋਵੇ?
ਏਕਤਾ ਬਣਾਓ। ਏਕਤਾ ਦੇ ਨਾਲ ਨਾਲ ਆਪਣਾ ਕੋਈ ਬੱਚਾ ਪੜ੍ਹਿਆ ਲਿਖਿਆ ਪਲੱਸ ਟੂ ਵਾਲਾ ਕੋਰਸ ਕਰਾਓ, ਦੋ ਸਾਲ ਦਾ ਬਹੁਤ ਘੱਟ ਰੇਟ ਦੇ ਵਿੱਚ। ਆ ਤੁਹਾਡੇ ਪੰਜ ਛੇ ਕਾਲਜ ਹੈ, ਜਿੱਥੇ ਮਰਜ਼ੀ ਜਾ ਕੇ ਪੁੱਛੋ ਜੀ ਲੈਣਾ ਕੀ ਜੇ, ਅਸੀਂ ਮਹੀਨੇ ਦਾ ਤੁਹਾਨੂੰ ਹਜ਼ਾਰ ਰੁਪਈਆ ਦਾਂਗੇ, ਪੰਜ ਸੌ ਦਾਂਗੇ, ਰਸੀਦ ਦੇਈ ਜਾਓ, ਸਾਡਾ ਕੋਰਸ ਕਰ ਦਿਓ, ਕਰਾਓ। ਪਰ ਤੁਸੀਂ ਹੁਣ ਇੱਥੇ ਨਹੀਂ।